ਤੇਰੇ ਮਾਈ ਬਾਪ ਨੂੰ ਸੋਹਣੀ ਡੁੱਬ ਡੁੱਬ ਮਰਦੀ, ਵਿੱਚ ਨੀ ਦਰਿਆਵਾਂ ਦੇ ਹੀਰ ਬੋਤਲਾਂ ਭਰਦੀ।
ਅੱਛਾ।
ਗੋਲ ਮੋਲ ਮਾ ਟੋਆ ਪੱਟਦੀ, ਨਿੱਤ ਸ਼ਰਾਬਾਂ ਕੱਢਦੀ।
ਬੱਲੇ।
ਪਹਿਲਾ ਅਧੀਆ ਕਾਕੇ ਯਾਰ ਦਾ, ਪਿੱਛੋਂ ਬੋਤਲਾਂ ਭਰਦੀ ਨੀ ਖੂਨਣ ਧਰਤੀ ਤੇ ਬੋਚ ਬੋਚ ਪੱਬ ਧਰਦੀ ਨੀ ਖੂਨਣ ਧਰਤੀ ਤੇ
ਧਰਤੀ ਖੂਨਣ ਧਰਤੀ ਤੇ ਬੁੱਚ
ਬੋਚ ਬੋਚ
ਬੋਚ ਬੋਚ ਪੱਬ ਧਰਦੀ ਨੀ
ਬੁੱਚ ਪੱਬ ਧਰਤੀ ਨੀ ਖੂਨਣ
ਪੱਬ ਧਰਦੀ ਨੀ।
ਖੂਨਣ ਧਰਤੀ ਧਰਤੀ ਖੂਨਣ ਧਰਤੀ ਤੇ।
ਧਰਤੀ ਤੇ ਬੁੱਚ ਬੁੱਚ ਪੱਬ ਧਰਤੀ ਨੀ ਖੂਨਣ ਧਰਤੀ ਤੇ। ਚਾਹ ਪੀ ਲੈਣ ਦੋ ਜੀ ਹੁਣ ਬੇਬੇ ਨੂੰ, ਕੰਡੇ ਤੇ ਹੋ ਜਾਣ ਦੋ।
ਹੁਣ ਤੁਸੀਂ ਪ੍ਰੋਗਰਾਮ ਲਾਓ, ਲੱਗੂਗਾ।
ਫੇਰ ਸੁਣਾਵਾਂਗੇ। ਹਾਂਜੀ, ਅਸੀਂ ਪ੍ਰੋਗਰਾਮ ਲਾ
ਹਾਂ ਬੇਬੇ, ਤਿਆਰੀ ਕਰਦੇ ਪਏ ਨੇ।
ਹਾਂ
ਹਾਂ, ਹੁਣ ਅਸੀਂ ਬਟਨਾ ਗਾਵਾਂਗੇ, ਉਸ ਤੋਂ ਬਾਅਦ ਜਾਗੋ, ਫਿਰ ਆਪਾਂ ਬੇਬੇ ਛੱਜ ਤੋੜਨ ਵੇਲੇ ਲਾਵਾਂਗੇ ਰੌਣਕਾਂ।
ਹਾਂ, ਕੋਈ ਨਾ ਪੁੱਤ, ਮੈਨੂੰ ਲਿਆ ਕੇ ਨਹੀਂ ਤੁਸੀਂ ਲੈ ਕੇ ਨਹੀਂ, ਮੈਨੂੰ ਨੰਬਰ ਦੇ ਕੇ ਜਾ ਗਈ।
ਭੱਠਲੇ ਦਾ ਬੇਬੇ। ਹਾਂਜੀ, ਭੱਠਲੇ ਤਾਂ ਅਸੀਂ ਜਾਂਦੇ ਹੁੰਦੇ ਹਾਂ ਪ੍ਰੋਗਰਾਮ ਲਾਉਣ ਵੈਸੇ ਵੀ, ਤੇ ਬਾਕੀ ਉਹਦੀ ਮੱਘਰ ਦੀ ਕੁੜੀ ਹੈਗੀ ਭੱਠਲੇ ਦਾ।
ਹਾਂ ਹਾਂ, ਸਾਡੇ ਸਾਡੇ ਲਵੀ ਘਰ ਪਾਦੜੇ ਨੇ, ਉਹ ਪਾਦੜੇ ਨੇ ਘਰ ਵੱਜਦੇ।
ਨਿੱਕੀ। ਤੇ ਉਹ ਮੇਰੀ ਗੁਆਂਢਣ ਆਈ ਐ, ਮੈਂ ਆਹਮਣੇ ਸਾਹਮਣੇ ਘਰ ਸਾਡੇ।
ਹਾਂ ਬੇਬੇ।
ਹਾਂਜੀ ਹਾਂਜੀ।
ਹਾਂ
ਤੇ ਉਹ ਬਚੀ ਉਹਦਾ ਭਾਈ ਦੇਖ।
ਹਾਂ ਹਾਂ।
ਤੇ ਵਧੀਆ ਨੇ ਆਪਣੇ ਨਾਲ ਹੀ। ਉਹ ਕਹਿ ਦੇਣਗੇ ਭੱਠਲ ਵਾਲੇ ਉੱਥੇ ਹੀ ਮਿਲ ਜਾਂਦੇ ਜਿੱਥੇ ਤੁਸੀਂ ਜਾਂਦੇ।
ਸਾਡਾ ਘਰ ਬਣਿਆ, ਮੈਂ ਉਹਨਾਂ ਦੀ ਪਰਛਾਈਆਂ ਇੱਥੋਂ ਲੱਗਦੀਆਂ।
ਅੱਛਾ ਅੱਛਾ, ਕੀ ਆਪਾਂ ਕਿਹੜੇ ਘਰਾਂ ਚ ਆ ਗਏ ਜੀ?
ਹਾਂ, ਸਾਨੂੰ ਵਾਜੇ ਕਹਿੰਦੇ ਨੇ, ਲਵੀ ਆ ਘਰ ਸਾਡੇ।
ਅੱਛਾ, ਬਾਜੇਗੀ।
ਹਾਂ, ਵਾਜੇ ਵਾਲੀਆਂ।
ਅੱਛਾ ਅੱਛਾ ਜੀ। ਤੇ ਇੱਕ ਉਹ ਮੋਫਰ ਵਈ ਕੋਨੀ ਆ ਗਈ ਕੁੜੀ ਦਾ ਨਾਮ, ਤੇ ਕੀ ਨਾਂ ਸੀ ਉਹਦਾ ਬਾਈ ਦਾ, ਸਿੱਖਾਂ ਦੇ।
ਆਹੋ, ਹੈਗੇ ਨੇ ਡੇਰੇ ਕਨੀ ਕਰਨ ਹੈਗੇ।
ਹਾਂਜੀ ਹਾਂਜੀ ਹਾਂਜੀ।
ਹਾਂ, ਸਾਡਾ ਪਿੰਡ ਛੋਟੇ ਜਿਹਾ ਪੁੱਤ, ਜਾਣਦੇ ਆ।
ਤੇ ਉਹਨਾਂ ਦੇ ਵੀ ਅਸੀਂ ਪ੍ਰੋਗਰਾਮ ਲਾ ਕੇ ਆਏ ਆ।
ਇਹ ਬਾਦੜੇ ਜਾਂਦੇ ਜਿਹਦੀ ਤੁਹਾਡੀ ਰਿਸ਼ਤੇਦਾਰੀ ਹੈ, ਮੱਘਰ
ਅੱਛਾ ਅੱਛਾ।
ਅੱਛਾ।
ਕੇ। ਅੱਛਾ। ਬਾਬੇ ਮੱਘਰ ਕੇ ਬੱਚੀ ਕੇ।
ਹਾਂਜੀ ਹਾਂ।
ਬੇਬੇ, ਸਾਨੂੰ ਹੋਰ ਵੀ ਹੌਸਲਾ ਹੋ ਜਾਂਦਾ ਜਦੋਂ ਤੁਹਾਡੇ ਵਰਗੇ ਮਿਲ ਜਾਂਦੇ ਸਿਆਣੇ
ਉਦੋਂ ਆਏ ਸੀ ਜੀ।
ਹਾਂ, ਹੁੰਦਾ ਪੁੱਤ, ਐਵੇਂ ਲੱਗਦਾ ਹੁੰਦਾ ਹੀ ਹੈ।
ਬਜ਼ੁਰਗ ਨਾ, ਤੇ ਜਦੋਂ ਜਾਣ ਪਛਾਣ ਜੀ ਹੁੰਦੀ ਹੈ ਨਾ, ਅੱਗੇ ਰਿਸ਼ਤੇਦਾਰੀ ਮਿਲ ਜਾਂਦੀ ਹੈ, ਫਿਰ ਹੋਰ ਵੀ ਚਾਅ ਹੋ ਜਾਂਦਾ ਸਾਨੂੰ।
ਹਾਂਜੀ, ਨੂਰ ਆ ਜਾ, ਮੇਰੇ ਕੋਲੇ ਆ ਜਾ ਮੇਰੇ।
ਮੇਰੇ ਨੂਰ ਦੇ ਵਿਆਹ ਵਿੱਚ ਸੱਦਾਂਗੇ ਪੁੱਤ ਤੁਹਾਨੂੰ ਦੋ ਦਿਨ ਪਹਿਲਾਂ।
ਹਾਂਜੀ ਜ਼ਰੂਰ, ਨੂਰ ਨੂੰ ਤਾਂ ਅਸੀਂ ਆਵਾਂਗੇ ਆਵਾਂਗੇ ਨੂਰ ਦੇ ਵਿਆਹ 'ਚ ਤਾਂ
ਮੇਰੇ ਨੂਰ ਦੇ ਵਿਆਹ ਵਿੱਚ ਤਾਂ ਦੋ ਦਿਨ ਪਹਿਲਾਂ ਸੱਦਾਂਗੇ।
ਤੁਹਾਡੇ
ਆਵਾਂਗੇ ਆਵਾਂਗੇ ਜੀ।
ਤੁਹਾਡੇ ਬਿਨਾਂ ਕਹੀ ਆ ਜਾਂਗੇ ਅਸੀਂ ਤਾਂ।
ਹਾਂ।
ਅੱਛਾ, ਕੰਮੋਂ ਦੇ ਵਿਆਹ 'ਚ ਵੀ ਸੱਦ ਲਾਂਗੇ ਨਾਨਕਿਆਂ ਨੂੰ।
ਹੋਰ।
ਹਾਂ, ਤੇ ਸਾਡੇ ਦੋ ਥਾਈਂ ਤਾਂ ਨਾਨਕੇ ਆਉਣਗੇ, ਨਹੀਂ ਤਾਂ ਮੇਰੀ ਭਾਣਜੀ ਨੂੰ ਦੇ ਵੇਖ ਕੇ ਆਉਣਗੇ,
ਅੱਛਾ। ਹਾਂਜੀ
ਹੂੰ।
ਨਾਲੇ ਉਹਨਾਂ ਤੋਂ ਫਤਿਹ ਉਹ ਮੇਰੇ ਨਾਨਕੇ ਤੋਂ ਸੱਦਾਂਗੇ ਉਹਨਾਂ ਨੂੰ।
ਹਾਂਜੀ ਹਾਂਜੀ।
ਚਲੋ ਬੇਬੇ, ਸੋਹਣਾ ਦਿਨ ਲਿਆਵੇ ਪਰਮਾਤਮਾ, ਹਨਾ।
ਹੁਣ ਤਾਂ ਇਹਨਾਂ ਦੀ ਉਹ ਕੁੜੀ ਹੈ
ਹਾਂ, ਵਿਚਾਰੀ ਦਾ ਸੋਹਣਾ,
ਹਾਂ
ਬੇਬੇ।
ਹੁਣ ਤਾਂ ਸਾਡੀ ਹੈ ਇਹ।
ਹਾਂ।
ਹਾਂਜੀ, ਅਸੀਂ ਹੁਣ ਇੱਥੇ ਗਏ ਸੀ ਆਪਣੇ ਮੰਡੇਰ।
ਹੂੰ, ਕੋਈ ਠਿਕਾਣਾ ਵਧੀਆ ਮਿਲ ਜੇ।
ਅੱਛਾ ਜੀ।
ਹੂੰ।
ਨਾ ਮਿਲੂਗਾ, ਕਰੂਗਾ ਵਾਹਿਗੁਰੂ ਭਲੀ।
ਪੜ੍ਹੀ।